ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇਹ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਆ। ਜਿਸ ਤਰ੍ਹਾਂ ਅਸੀਂ ਬਾਕੀ ਸਾਡੇ ਜੋ ਮਾਨਯੋਗ ਸਾਡੇ ਮੁੱਖ ਮੰਤਰੀ, ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਨੇ ਵਾਰੰਟੀਜ਼ ਦਿੱਤੀਆਂ ਸੀ, ਮੁਹੱਲਾ ਕਲੀਨਿਕ ਉਹਨਾਂ ਨੇ ਕਿਹਾ ਸੀ ਬਣਾਵਾਂਗੇ, ਅਸੀਂ ਬਣਾ ਤੇ, ਬਿਜਲੀ ਫ੍ਰੀ ਕਰਤੀ, ਕਿਸਾਨਾਂ ਨੂੰ ਦਿਨੇ ਬਿਜਲੀ ਦੇ ਦਿੱਤੀ, ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ। ਇੱਕ ਸਾਡਾ ਵਾਅਦਾ ਉਹਨਾਂ ਦਾ ਇਹ ਵੀ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਉਹਦੇ ਵਾਸਤੇ ਹੁਣ ਜਿਹੜੀ ਹੈਗੀ ਆ ਇਹ ਮੁਹਿੰਮ ਚਲਾਈ ਜਾ ਰਹੀ ਆ। ਉਹਦੇ ਤਹਿਤ ਮੈਂ ਸਾਰੇ ਜਿੰਨੇ ਵੀ ਹੈਗੇ ਆ ਸਾਡੇ ਸਾਰੇ ਕੈਬਨਿਟ ਮਿਨਿਸਟਰ, ਮੇਰੇ ਸਹਿਯੋਗੀ ਨਰਿੰਦਰ ਭਰਾ ਜੀ ਮੇਰੇ ਨਾਲ ਬੈਠੇ ਆ, ਐਮਐਲਏ ਔਰ ਸਾਰੇ ਅਫਸਰ ਸਾਹਿਬਾਨ, ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਿਵਲ ਸਰਜਨ ਸਾਰੇ ਫੀਲਡ ਵਿੱਚ ਹੈਗੇ ਆ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਔਰ ਲੋਕਾਂ ਤੋਂ ਫੀਡਬੈਕ ਲੈ ਰਹੇ ਆ। ਔਰ ਇਹਦੇ 'ਚ ਸਾਡਾ ਜਿਹੜਾ ਮੈਸੇਜ ਹੈਗਾ, ਮੈਸੇਜ ਸਾਡਾ ਬਹੁਤ ਕਲੀਅਰ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ ਲਿਜਾ ਕੇ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਜਿਹੜੇ ਬੰਦੇ ਟੀਕਾ ਲਾਉਂਦੇ ਆ, ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਹਟਾ ਕੇ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਅਪਰਾਧੀ ਆ, ਉਹਨਾਂ ਨੂੰ ਜਿਹੜਾ ਪੁਲਿਸ ਡੀਲ ਕਰੇਗੀ ਉਹਨਾਂ ਦੇ ਨਾਲ। ਉਹਨਾਂ ਨੂੰ ਜਿਹੜਾ ਹੈਗਾ ਜਾਂ ਤਾਂ ਪੰਜਾਬ 'ਚੋਂ ਭੱਜ ਕੇ ਬਾਹਰ ਜਾਣਗੇ ਤੇ ਜਾਂ ਇਹ ਕੰਮ ਛੱਡ ਦੇਣਗੇ, ਅਦਰਵਾਈਜ਼ ਉਹ ਜੇਲ੍ਹਾਂ 'ਚ ਹੋਣਗੇ ਔਰ ਪੁਲਿਸ ਉਹਨਾਂ ਦੇ ਪਿੱਛੇ ਹੋਏਗੀ ਤੇ ਉਹਨਾਂ ਦੀ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਜੋ ਕੁਛ ਵੀ ਬਣਾਇਆ ਹੋਏਗਾ, ਉਹ ਵੀ ਉਹਨਾਂ ਕੋਲ ਨਹੀਂ ਰਹੇਗਾ। ਇਹ ਬੜਾ ਕਲੀਅਰ ਮੈਸੇਜ ਜਿਹੜਾ ਹੈਗਾ ਸਾਡੇ ਮਾਨ ਗੌਰਮੈਂਟ ਨੇ ਦਿੱਤਾ। ਔਰ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ 3-4 ਮਹੀਨੇ ਦੇ ਵਿੱਚ ਨਸ਼ੇ ਨੂੰ, ਆਲਰੇਡੀ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ, ਉਹ 80-90% ਤਾਂ ਛੱਡ ਕੇ ਭੱਜ ਗਏ ਆ ਪੰਜਾਬ ਨੂੰ, ਠੀਕ ਹੈ ਜੀ, ਜਾਂ ਜਿਹੜੇ ਹੈਗੇ ਆ ਕੁਛ ਜੇਲ੍ਹਾਂ ਦੇ ਵਿੱਚ ਚਲੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਨੂੰ ਸਕਿੱਲ ਡਿਵੈਲਪ ਨਾਲ ਜੋੜ ਕੇ, ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ we will lead them to normal life, ਕਿ ਆਮ ਜਿਹੜੀ ਮੇਨ ਸਟ੍ਰੀਮ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਵਧੀਆ ਆਪਣਾ ਜਿਹੜਾ ਸਮਾਜ ਦੇ ਵਿੱਚ ਇੱਕ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਇਹਦੇ ਵਾਸਤੇ ਅਸੀਂ ਇੱਕ ਤਾਂ ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਇਹਨੂੰ ਡੀਕ੍ਰਿਮੀਨਲਾਈਜ਼, ਵੀ ਜਿਹੜਾ ਨਸ਼ਾ ਕਰਦਾ ਹੈ ਉਹ ਮਰੀਜ਼ ਹੈ, ਉਹਦੇ ਨਾਲ ਹਮਦਰਦੀ ਹੈ, ਉਹਨੂੰ ਜੇਲ੍ਹਾਂ 'ਚ ਨਹੀਂ ਭੇਜਣਾ। ਤੇ ਦੂਜਾ ਇਹਦੇ ਵਾਸਤੇ ਜਿਹੜਾ ਕੰਪੋਨੈਂਟ ਹੈ ਵੀ ਉਹਨਾਂ ਵਾਸਤੇ ਸਪੋਰਟ ਗਰੁੱਪ, ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਨਾਰਕੋਟਿਕ ਅਨੋਨਿਮਸ ਨਾਲ ਮਿਲ ਕੇ, ਡਿਫਰੈਂਟ ਐਨਜੀਓਜ਼ ਨਾਲ ਮਿਲ ਕੇ, ਪਿੰਡਾਂ ਦੀਆਂ ਨੌਜਵਾਨ ਸਭਾ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ, ਪਿੰਡਾਂ 'ਚ ਮੁਹੱਲਿਆਂ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੇ ਨਾਲ ਨਾਰਕੋਟਿਕ ਅਨੋਨਿਮਸ ਦੇ ਗਰੁੱਪ ਤੇ ਦੂਜੇ ਜਿਹੜੇ ਐਨਜੀਓਜ਼ ਦੇ ਸਪੋਰਟ ਗਰੁੱਪ ਆ ਜਿਹੜੇ ਉਹ ਬਣਾ ਰਹੇ ਆ। ਤੇ ਇਸੇ ਤਰ੍ਹਾਂ ਅਸੀਂ ਇੰਡਸਟਰੀ ਦੇ ਨਾਲ ਜਿਹੜਾ ਹੈਗਾ ਤਾਲਮੇਲ ਕਰਕੇ ਉਹਨਾਂ ਨੂੰ ਜੋ ਚਾਹੀਦਾ, ਡਿਸਪੈਂਸਰੀਆਂ ਚਾਹੀਦੀਆਂ, ਹਸਪਤਾਲ ਚਾਹੀਦੇ, ਉਹ ਦੇ ਰਹੇ ਆ। ਤੇ ਉਹ ਉਹਨਾਂ ਨੂੰ ਪੁੱਛ ਕੇ ਕਿ ਤੁਹਾਨੂੰ ਕਿਹੜਾ ਸਕਿੱਲ ਚਾਹੀਦਾ, ਉਹ ਵਾਲੀ ਟ੍ਰੇਨਿੰਗ ਦੇ ਕੇ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਬੱਚੇ ਦੇ ਰਹੇ ਹਾਂ, ਤਾਂ ਉਹ ਕਹਿੰਦੇ ਅਸੀਂ ਜੋਬ ਦੇਵਾਂਗੇ। ਸੋ ਬਹੁਤ ਅੱਛਾ ਰਿਸਪੌਂਸ ਹੈ ਇੰਡਸਟਰੀ ਦਾ ਵੀ, ਪੰਜਾਬ ਦੇ ਲੋਕਾਂ ਦਾ ਵੀ ਔਰ ਜਿਹੜੇ ਆਮ ਲੋਕ ਆ ਉਹਨਾਂ ਦਾ ਵੀ। ਔਰ ਜਿਹੜੇ ਖਾਸ ਕਰਕੇ ਮਾਪੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀਗੇ, ਉਹ ਖੁਦ ਮਾਂ-ਬਾਪ ਬੁਲਾ ਕੇ, ਉਹਨਾਂ ਦੇ ਬਾਪ ਬੁਲਾ ਕੇ ਕਹਿੰਦਾ, ਮੇਰਾ ਬੇਟਾ ਨਸ਼ਾ ਕਰਦਾ, ਇਹਨੂੰ ਲੈ ਜਾਓ ਤੇ ਇਹਦਾ ਨਸ਼ਾ ਛੁਡਾ ਦਿਓ। ਤੇ ਮਤਲਬ ਮਾਂ-ਬਾਪ ਦੁਖੀ ਹੋਏ ਹੋਏ ਸੀਗੇ ਤੇ ਬਹੁਤ ਅੱਛਾ ਰਿਸਪੌਂਸ ਹੈ ਜੀ। ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਕਿ ਸਾਨੂੰ ਮੀਡੀਆ ਦੇ ਥਰੂ ਬਹੁਤ ਅੱਛੀਆਂ ਜਿਹੜੀਆਂ ਹੈਗੀਆਂ ਐਕਸ਼ਨੇਬਲ ਇਨਫੋਰਮੇਸ਼ਨ ਮਿਲਣੀ ਸ਼ੁਰੂ ਹੋ ਗਈ ਆ ਤੇ ਅਸੀਂ ਉਹਦੇ ਤੇ ਜੋ ਜੋ ਵੀ ਸਾਡੇ ਕੋਲ ਇਨਪੁਟ ਆਉਂਦੀ ਆ, ਔਰ ਪੁਲਿਸ ਦੀ ਹੈਲਪਲਾਈਨ ਵੀ ਹੈਗੀ ਆ, ਤੇ ਸਾਡੀਆਂ ਹੈਲਥ ਦੀ ਹੈਲਪਲਾਈਨ ਵੀ ਆ ਤੇ ਅਸੀਂ ਹੈਲਥ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਕਰ ਰਹੇ ਹਾਂ। ਪ੍ਰਾਇਮਰੀ ਕੇਅਰ 'ਚ ਮੋਬਾਈਲ ਆਮ ਆਦਮੀ ਕਲੀਨਿਕ ਲੈ ਕੇ ਆ ਰਹੇ ਹਾਂ। ਸੈਕੰਡਰੀ ਕੇਅਰ ਦੇ ਵਿੱਚ 100% ਫ੍ਰੀ ਅਵੇਲੇਬਿਲਟੀ ਆਫ ਡਰੱਗਸ, ਅਸੀਂ ਨੰਬਰ ਲਿਖ ਕੇ ਲਗਾ ਦਿੱਤੇ ਆ। ਜੇ ਦਵਾਈ ਜਿਹੜੀ ਹੈਗੀ ਆ, ਅਸੀਂ ਸਾਰੀਆਂ ਦਵਾਈਆਂ ਦਿੱਤੀਆਂ, ਪੈਸੇ ਵੀ ਦਿੱਤੇ। ਇਹਦੇ ਵਿੱਚ ਕੀ ਸੀਗਾ ਕਿ 55-60% ਲੋਕਾਂ ਨੂੰ ਦਵਾਈ ਮਿਲ ਰਹੀ ਸੀ, ਕਿਤੇ 45%, ਕਿਤੇ 55%। ਤੇ ਅਸੀਂ ਜਦੋਂ ਪੈਸੇ ਦੇ ਦਿੱਤੇ, ਦਵਾਈ ਦੇ ਦਿੱਤੀ, 100% ਕਿਉਂ ਨਹੀਂ? ਫਿਰ ਅਸੀਂ ਕਿਹਾ ਵੀ ਪਹਿਲਾਂ SMO ਨੂੰ ਪੁੱਛੋ, ਜੇ ਫਿਰ ਦਵਾਈ ਨਹੀਂ ਮਿਲਦੀ, ਦੂਜਾ ਨੰਬਰ ਮੇਰਾ ਹੈਗਾ, ਸਿੱਧਾ ਹੈੱਡਕੁਆਟਰ ਤੇ ਮੇਰੇ ਕੋਲ ਆਏਗਾ। SMO ਤੇ ਸਿਵਲ ਸਰਜਨ ਤੇ ਐਕਸ਼ਨ ਹੋਏਗਾ ਜੇ ਦਵਾਈ ਨਹੀਂ ਮਿਲਦੀ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜੇ ਤੁਹਾਡੇ ਟਰਸ਼ਰੀ ਕੇਅਰ ਦੇ ਵਿੱਚ ਅਸੀਂ ਹੱਬ ਐਂਡ ਸਪੋਕ, ਜਿਵੇਂ ਗੋਡੇ ਬਦਲਣੇ ਆ, ਹਾਰਟ ਦੀ ਸਰਜਰੀ ਹੋਣੀ ਆ, ਬ੍ਰੇਨ ਦੀ ਸਰਜਰੀ ਹੋਣੀ ਆ, ਤੁਹਾਨੂੰ ਹਰ ਜ਼ਿਲ੍ਹੇ 'ਚ ਨਹੀਂ ਬਣਾਈ ਜਾ ਸਕਦੀ। ਪੰਜਾਬ 'ਚ ਚਾਰ ਚਾਰ ਪੰਜ ਪੰਜ ਸੈਂਟਰ ਬਣਾ ਦਾਂਗੇ। ਪੰਜਾਬ ਬਹੁਤਾ ਵੱਡਾ ਨਹੀਂ, ਉੱਥੇ ਜਾ ਕੇ ਅਗਲਾ ਆਪਰੇਸ਼ਨ ਕਰਾ ਲਏਗਾ। ਜੱਚਾ ਬੱਚਾ ਦੀ ਲੋੜ ਹੁੰਦੀ ਆ, ਉਹ ਹਰ 5-10 ਕਿਲੋਮੀਟਰ ਤੇ ਜਿਹੜਾ ਜੱਚਾ ਬੱਚਾ ਦਾ ਹਸਪਤਾਲ ਬਣਾਵਾਂਗੇ, ਕਿਉਂਕਿ ਜਿਹੜਾ ਤਾਂ ਕਿ ਲੇਡੀਜ਼ ਦੂਰ ਨਹੀਂ ਜਾ ਸਕਦੀਆਂ। ਉਹ ਵਾਲੇ ਸੈਂਟਰ ਅਸੀਂ ਜ਼ਿਆਦਾ ਬਣਾਵਾਂਗੇ। ਬਾਕੀ ਜਿਹੜੀਆਂ ਸਾਰੀਆਂ ਐਮਰਜੈਂਸੀ ਆ, ਉਹਦੇ ਵਾਸਤੇ ਅੱਛਾ ਸੈਂਟਰ ਕਰਾਂਗੇ ਤੇ ਜ਼ਿਲ੍ਹਾ ਲੈਵਲ ਦੇ ਉੱਤੇ, ਸਬ ਡਿਵੀਜ਼ਨ ਲੈਵਲ ਦੇ ਉੱਤੇ ਐਮਰਜੈਂਸੀ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਅਵੇਲੇਬਲ ਹੋਣ ਤੇ ਜਿਹੜੇ ਸੈਂਟਰ ਆਫ ਐਕਸੀਲੈਂਸ ਆ, ਜਿਹੜੇ ਸੁਪਰ ਸਪੈਸ਼ਲਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਆ, ਉਹ ਹੱਬ ਐਂਡ ਸਪੋਕ ਦੇ ਵਿੱਚ। ਸੋ ਇਹ ਵਾਲੀ ਨਵੀਂ ਪਾਲਿਸੀ, ਉਹਦੇ 'ਚ ਇੱਕ ਅਸੀਂ ਪਾਇਲਟ ਕਰ ਰਹੇ ਹਾਂ ਕਿ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ ਚਾਰ ਹਸਪਤਾਲ ਆ, ਇੱਕ ਮਤਲਬ ਜਿਹੜੇ 100 ਬੈੱਡ ਜਾਂ ਉਸ ਤੋਂ ਉੱਪਰ ਹੈਗੇ ਆ। ਇੱਕ ਕੋਈ ਪ੍ਰਾਈਵੇਟ ਸਰਵਿਸ ਪ੍ਰੋਵਾਈਡਰ ਵਿਲਿੰਗ ਹੈਗਾ ਉਹਦੇ ਵਾਸਤੇ, ਹਸਪਤਾਲ ਸਰਕਾਰੀ ਰਹੇਗਾ, ਮਰੀਜ਼ਾਂ ਵਾਸਤੇ ਫ੍ਰੀ ਹੋਏਗਾ। ਉਹ ਜਿੰਨੀਆਂ ਸਰਵਿਸਿਜ਼ ਦੇਵੇਗਾ ਸਾਨੂੰ, ਸਾਰਾ ਸਟਾਫ ਉਹਦਾ ਹੋਏਗਾ, ਸਰਵਿਸਿਜ਼ ਉਹਨੇ ਦੇਣੀਆਂ, ਅਸੀਂ ਉਹਦੇ ਕੋਲੋਂ ਏ ਕਲਾਸ ਸਰਵਿਸਿਜ਼ ਲੈਣੀਆਂ ਤੇ ਉਹਦੀ ਹਰ ਇੱਕ ਸਰਵਿਸ, OPD ਤੋਂ ਲੈ ਕੇ ਜੇ ਉਹਨਾਂ ਨੇ ਇੰਜੈਕਸ਼ਨ ਵੀ ਲਾਣਾ, ਆਪਰੇਸ਼ਨ ਕਰਨਾ, ਪੋਸਟ ਆਪਰੇਟਿਵ ਕੇਅਰ ਹੈ, ਉਹ ਸਾਰਾ ਖਰਚਾ ਸਰਕਾਰ ਦੇਗੀ। That money will be reimbursed. ਇਹ ਸਾਡਾ ਪਾਇਲਟ ਆ। ਸਾਨੂੰ ਇਹਦੇ ਨਾਲ ਇੱਕ ਤਾਂ ਪੋਜ਼ਿਟਿਵ ਕੰਪੀਟੀਸ਼ਨ ਆਏਗਾ ਔਰ ਇਹਦੇ 'ਚ ਆਲਰੇਡੀ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹਨਾਂ ਨੂੰ ਲੱਗਦਾ ਵੀ ਜੇ ਇਹ ਜਿਹੜਾ ਇਹ ਵਾਲਾ ਤੁਸੀਂ ਲਾਗੂ ਕਰਦੇ ਹੋ ਤੇ ਸਾਡਾ ਤਾਂ ਕੰਮ ਚੌਪਟ ਹੋ ਜਾਏਗਾ। ਅਸੀਂ ਕਿਹਾ ਜੀ ਤੁਸੀਂ ਵੀ ਆ ਜਾਓ, ਇਹਦਾ ਪਾਰਟ ਬਣ ਜਾਓ। ਤੇ ਬੜਾ ਉਹਦੇ ਵਿੱਚ ਵੀ ਸਾਨੂੰ ਮੈਂ 3 ਦਿਨ ਪਹਿਲਾਂ ਚੰਡੀਗੜ੍ਹ 'ਚ ਮੀਟਿੰਗ ਕੀਤੀ ਸੀ, 11,500 ਕਰੋੜ ਦੀ ਇਨਵੈਸਟ ਕਰਨ ਲਈ ਲੋਕ ਤਿਆਰ ਬੈਠੇ ਆ। ਮੈਂ ਉਹਨੂੰ ਫੋਲੋ ਕਰ ਰਿਹਾ। ਇਹ ਆਉਣ ਵਾਲੇ 3-4 ਮਹੀਨੇ 'ਚ ਤੁਸੀਂ ਦੇਖੋਗੇ, ਦੋ ਪ੍ਰਾਈਵੇਟ ਕਾਲਜ ਬਣ ਰਹੇ ਆ, ਇੱਕ ਦੀ ਹੋਰ ਆਫਰ ਹੈ ਸਾਡੇ ਕੋਲੇ ਤੇ ਤਿੰਨ ਜਿਹੜੇ ਗੌਰਮੈਂਟ ਦੀ, ਉਹਨਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਹੀ ਅਸੀਂ ਜਿਹੜੇ ਹੈਗੇ ਆ ਵੱਡੇ ਵੱਡੇ ਕਾਰਪੋਰੇਟ ਹਸਪੀਟਲ ਟਾਈਪ ਥੋੜ੍ਹਾ ਜਿਹਾ ਹਸਪਤਾਲ ਬਣਾਉਣ ਜਾ ਰਹੇ ਹਾਂ। ਉਹਦੇ 'ਚ ਕਈ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਹੈ। ਇੱਕ ਦੋ ਸਾਡੇ ਕੋਲ ਇਹ ਵੀ ਪ੍ਰਪੋਜ਼ਲ ਹੈਗੀਆਂ ਕਿ ਉਹ 500 ਬੈੱਡ ਬਣਾਏਗਾ, 250 ਬੈੱਡ ਸਰਕਾਰੀ ਹੋਣਗੇ, 250 ਬੈੱਡ ਉਹਦੇ ਆਪਣੇ ਹੋਣਗੇ, ਆਪਣੇ 'ਚ ਜੋ ਮਰਜ਼ੀ ਚਾਰਜ ਕਰੇ। ਸਰਵਿਸਿਜ਼ ਸੇਮ ਹੋਣਗੀਆਂ, ਮਤਲਬ ਮੈਡੀਸਨ ਸਾਰੀਆਂ ਸੇਮ ਹੋਣਗੀਆਂ, ਜਿਹੜੀਆਂ ਸਰਕਾਰੀ ਹੋਣਗੇ ਉਹ ਪੰਜਾਬ ਦੇ ਲੋਕਾਂ ਵਾਸਤੇ ਫ੍ਰੀ ਹੋਣਗੇ। ਇਸੇ ਤਰ੍ਹਾਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਕਰ ਰਹੇ ਹਾਂ, ਨਵੇਂ ਬਹੁਤ ਸਾਰੇ ਰਿਫਾਰਮ ਲੈ ਕੇ ਆ ਰਹੇ ਹਾਂ। ਸਾਡਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਰੰਗਲਾ ਪੰਜਾਬ ਬਣਾਉਣਾ, ਉਹਦੇ ਵਾਸਤੇ ਪੂਰਾ ਅਸੀਂ ਰੋਡ ਮੈਪ ਬਣਾ ਕੇ ਤੇ ਜਦੋਂ 11,500 ਕਰੋੜ ਦੀ ਇਨਵੈਸਟਮੈਂਟ ਆਏਗੀ, ਇਹਦੇ 'ਚ ਮੈਂ ਐਸਟੀਮੇਟ ਲਾਇਆ ਸੀ ਵੀ 2000 ਡਾਕਟਰ ਕੰਮ ਕਰਨਗੇ। ਇੱਕ ਡਾਕਟਰ ਪਿੱਛੇ 10 ਤੋਂ 15 ਜਿਹੜੇ ਹੈਗੇ ਆ ਉਹ ਪੈਰਾਮੈਡਿਕਸ ਕਲਾਸ 4 ਸਾਰੇ ਕੰਮ ਕਰਦੇ ਆ, ਨਰਸਸ, ਫਾਰਮਾਸਿਸਟ, ਲੈਬੋਰਟਰੀ ਟੈਕਨੀਸ਼ੀਅਨ, ਤੇ ਉਹਦੇ ਨਾਲ ਘੱਟੋ ਘੱਟ ਵੀ 25,000 ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਪੈਦਾ ਹੋਣਗੀਆਂ ਹੈਲਥ ਸੈਕਟਰ ਦੇ ਵਿੱਚ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ।
ਮੰਤਰੀ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਬੁਲਡੋਜ਼ਰ ਮੁਹਿੰਮ ਨੂੰ ਲੈ ਕੇ ਜਿਹੜਾ ਨਸ਼ਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇੱਕ ਪੰਜਾਬ ਦੇ ਵਿੱਚ ਮੈਨੂੰ ਤਕਰੀਬਨ ਜਿਹੜੇ ਹੈਗੇ ਆ ਨਾ ਜੀ, 75 'ਚ ਤਾਂ ਮੈਂ ਜੁਆਇਨ ਕੀਤਾ ਸੀਗਾ, ਲੇਕਿਨ ਮੈਂ ਜੇ 85 ਤੋਂ ਜਦੋਂ ਮੈਂ ਸਰਵਿਸ ਜੁਆਇਨ ਕੀਤੀ ਆ, ਤਾਂ ਵੀ ਮੈਨੂੰ 40 ਸਾਲ ਹੋ ਗਏ ਜੀ ਮੈਡੀਕਲ ਮੈਡੀਸਨ ਦੀ ਪ੍ਰੈਕਟਿਸ ਕਰਦੇ ਹੋਏ ਨੂੰ। ਔਰ ਮੈਂ ਪਹਿਲੀ ਸਟੱਡੀ ਜਿਹੜੀ ਟਰੱਕ ਡਰਾਈਵਰ 'ਤੇ ਸੀ, HIV AIDS 'ਤੇ, ਉਹ ਨਾਰਦਰਨ ਇੰਡੀਆ 'ਚ ਪਹਿਲੀ ਸਟੱਡੀ ਮੈਂ ਕੀਤੀ ਸੀ ਟਰੱਕ ਡਰਾਈਵਰ ਦੇ ਉੱਤੇ। ਉਦੋਂ ਨਾ ਪੰਜਾਬ ਦੇ ਵਿੱਚ ਇੱਕ ਵੀ, not even one injecting drug user ਕੋਈ ਨਹੀਂ ਸੀਗਾ। ਇਹ ਪਿਛਲੇ 20 ਸਾਲ ਤੋਂ ਆਈ ਹੈ ਬਿਮਾਰੀ ਜੀ। ਇਹ ਕਿਤੇ ਨਾ ਕਿਤੇ ਇੱਕ ਪੋਲੀਟੀਕਲ, ਪੁਲਿਸ ਐਂਡ ਕ੍ਰਿਮੀਨਲ, ਜਿਹੜੇ ਡਰੱਗ ਸਮਗਲਰ, ਇਹਨਾਂ ਦਾ ਇੱਕ ਨੈਕਸਸ ਸੀਗਾ, ਉਹਨੂੰ ਅਸੀਂ ਸਮੈਸ਼ ਕੀਤਾ। ਮੈਂ ਬੜੇ ਮਾਣ ਨਾਲ ਔਰ ਦਾਅਵੇ ਨਾਲ ਕਹਿ ਸਕਦਾ ਵੀ ਸਾਡਾ ਕੋਈ ਪੋਲੀਟੀਸ਼ੀਅਨ ਕੋਈ ਸਮਗਲਿੰਗ ਕਰਦਾ ਜਾਂ ਜਿਹੜਾ ਕੋਈ ਸਮਗਲਰ ਵਾਲਾ, ਸਾਡੇ 'ਚ ਕੋਈ ਗਲਤੀ ਹੋ ਸਕਦੀ ਹੈ, ਸਾਡੇ ਕੋਲੋਂ ਕੋਈ ਕਮੀ ਪੇਸ਼ੀ ਰਹਿ ਸਕਦੀ ਆ, ਪਰ ਸਾਡਾ ਕੋਈ ਬੰਦਾ ਨਸ਼ਿਆਂ ਦਾ ਵਪਾਰ ਨਹੀਂ ਕਰਦਾ। ਇਹ ਕਿਤੇ ਨਾ ਕਿਤੇ ਜਿੰਨੀ ਦੇਰ ਸਿਆਸੀ ਪੁਸ਼ਤ ਪਨਾਹੀ ਨਹੀਂ ਹੋਵੇ, ਅਜੇ ਵੀ ਜਿਹੜੀ ਤੁਸੀਂ ਗੱਲ ਕੀਤੀ ਆ ਨਾ ਜੀ, ਮਤਲਬ ਕਈ ਜਗ੍ਹਾ 'ਤੇ ਤਾਂ ਤੁਸੀਂ ਮੀਡੀਆ ਵਾਲੇ ਆ, ਤੁਹਾਨੂੰ ਮੇਰੇ ਨਾਲ ਵੱਧ ਪਤਾ ਹੋਣਾ ਜੀ, ਜਿਹੜੇ ਬੰਦੇ ਨਸ਼ਿਆਂ ਦਾ ਵਪਾਰ ਕਰਦੇ ਸੀਗੇ, ਉਹੀ ਜਿਹੜਾ ਹੈਗਾ ਤੁਹਾਡਾ ਨਸ਼ਾ ਛੁਡਾਊ ਕਮੇਟੀ ਦੇ ਪ੍ਰਧਾਨ ਸੀਗੇ ਉਹ, ਮਤਲਬ, ਠੀਕ ਹੈ ਜੀ। ਉਹ ਜਿਹੜੇ ਨਸ਼ਾ ਛੁਡਾਊ ਕਮੇਟੀਆਂ ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ ਲੋਕ, ਤੁਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰੋ ਜੀ, ਉਹ ਦੇਖੋ ਵੀ ਚੀਕਾਂ ਮਾਰਦੇ ਸੀ ਉਹ ਵੀ ਇਹ ਫਲਾਨੇ ਬੰਦੇ ਨੇ, ਇਹਨੇ ਕੋਠੀ ਬਣਾ ਲਈ ਜੀ, ਇਹਨੇ ਜ਼ਮੀਨ ਖਰੀਦ ਲਈ ਤੇ ਸਾਡੇ ਜਿਹੜੇ ਜਵਾਕ ਇਹਨਾਂ ਨੇ ਮਾਰ ਦਿੱਤੇ, ਬਰਬਾਦ ਕਰਤੇ ਇਹਨਾਂ ਨੇ, ਮਤਲਬ ਨਾ ਜੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਹੁਣ ਪੁਲਿਸ ਬਰਬਾਦ ਕਰੇਗੀ ਜੀ।
ਡਾਕਟਰ ਸਾਹਿਬ ਜੀ, ਗੱਲ ਕਰੀਏ ਜਿਵੇਂ ਸਿੰਥੈਟਿਕ ਨਸ਼ੇ ਦੀ ਗੱਲ ਕਰੀਏ ਤਾਂ ਉਹ ਬਾਰਡਰ ਰਨ ਕਰਕੇ ਸੈਂਟਰ ਦੇ ਵਿੱਚ ਪਹੁੰਚਦਾ ਪੰਜਾਬ ਦੇ ਕਿਤੇ ਵੀ, ਤਾਂ ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ?
ਦੇਖੋ, ਇਹ ਤੁਹਾਡਾ ਬੜਾ ਅਹਿਮ ਸਵਾਲ ਹੈ ਜੀ। ਜਿਹੜਾ ਨਸ਼ਾ ਹੈ ਉਹ ਕਿੱਥੋਂ ਆ ਰਿਹਾ? ਪਾਕਿਸਤਾਨ ਤੋਂ ਆ ਰਿਹਾ, ਡਰੋਨਸ 'ਤੇ ਆ ਰਿਹਾ। ਕੇਂਦਰ ਕੋਲ ਸਾਰੀ ਟੈਕਨੋਲੋਜੀ ਆ, ਉਹਨਾਂ ਨੇ 15 ਕਿਲੋਮੀਟਰ ਤੋਂ ਭਜਾ ਕੇ 50 ਕਿਲੋਮੀਟਰ ਕਰਤੀ BSF ਦੀ ਰੇਂਜ। ਜਿਹੜੇ ਇੱਕ ਬਾਡੀ ਹੈਗੀ ਆ, ਸੁਣਿਆ ਨਾਮ ਉਹਦਾ, ਨਾਰਕੋਟਿਕਸ ਕੰਟਰੋਲ ਬਿਊਰੋ, ਸੁਣਿਆ ਹੋਇਆ ਨਾ ਜੀ? ਉਹਦਾ ਇਹ ਕੰਮ ਹੈ ਜੀ, ਉਹਦਾ ਟਰਾਂਸ ਬਾਰਡਰ ਦਾ, ਜਿਹੜਾ ਇੰਟਰ ਸਟੇਟ ਆਉਂਦੀ ਆ ਉਹਦਾ। ਇਸ ਵੇਲੇ ਮੈਂ ਤੁਹਾਡੇ, ਤੁਸੀਂ ਮੈਨੂੰ ਦੱਸੋ, ਆਹ ਤੁਹਾਡੇ ਨਾਲ ਹਰਿਆਣਾ ਲੱਗਦਾ, ਦੇਖੋ ਹਰਿਆਣੇ ਤੋਂ ਕਿੰਨਾ ਨਸ਼ਾ ਆ ਰਿਹਾ ਜੀ, ਹਿਮਾਚਲ ਤੋਂ ਕਿੰਨਾ ਹੋ ਰਿਹਾ, ਬੱਦੀ ਦੇ ਵਿੱਚ ਫੈਕਟਰੀਆਂ ਲੱਗੀਆਂ ਹੋਈਆਂ। ਸੋ ਸਾਡੇ ਨੇਬਰਿੰਗ ਸਟੇਟਸ ਤੋਂ ਵੀ ਆ ਰਿਹਾ, ਨੇਬਰਿੰਗ ਕੰਟਰੀ ਤੋਂ ਵੀ ਆ ਰਿਹਾ। ਉਹਦੇ ਵਾਸਤੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਇਹ ਸਾਰਾ ਵੀ ਤੁਹਾਨੂੰ ਮਤਲਬ ਕਰ ਹੀ ਰਹੇ ਆ ਆਲਰੇਡੀ। ਤੇ ਇਹਨਾਂ ਨੂੰ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਰੇ ਨੈਟਵਰਕ ਅਸੀਂ ਐਕਸਪੋਜ਼ ਕਰਾਂਗੇ। ਇਹ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੈ ਜੀ, ਇਹ United Nation Office on Drug Control, ਇਹ ਪੂਰੀ ਦੁਨੀਆ ਦੀ ਸਮੱਸਿਆ। ਇਹ ਜਿਹੜੇ ਤੁਹਾਡੇ ਡਰਾਈ ਸਟੇਟ ਕਹਿੰਦੇ ਆ ਨਾ, ਗੁਜਰਾਤ, ਬਿਹਾਰ, ਉੱਥੇ ਵੀ ਬਹੁਤ ਹੈ। ਮੈਨੂੰ ਉੱਥੇ ਇਲੈਕਸ਼ਨ ਜਾਣ ਦਾ ਮੌਕਾ ਮਿਲਿਆ। ਸ਼ਾਮ ਨੂੰ ਤੁਸੀਂ ਕਿਸੇ ਮੁਹੱਲੇ 'ਚ ਜਾਂਦੇ ਹੋ ਨਾ, ਉਹ ਤੇ ਬਲੈਡਰ ਜਿਹਾ ਲੈ ਕੇ ਆਉਂਦੇ ਆ। ਅਸੀਂ ਦੇਖਿਆ, ਉਹਨਾਂ ਨੂੰ ਲੱਗਿਆ ਵੀ ਇਹ ਬੰਦੇ ਗੁਜਰਾਤੀ ਨਹੀਂ ਹੈ। ਉਹ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਇੱਥੋਂ ਜਾਓ ਜੀ, ਫਿਰ ਨਾ ਕੋਈ ਦੱਸਿਆ ਨਹੀਂ, ਮਤਲਬ ਨਾ ਸਾਡਾ ਕੰਮ ਚੱਲਦਾ, ਸਾਡਾ ਕੰਮ ਉਹ ਨਾ ਕਰਿਓ ਤੁਸੀਂ। ਸ਼ਰੇਆਮ ਮਿਲਦਾ ਸਾਰਾ ਨਸ਼ਾ ਉੱਥੇ ਜੀ।
ਉਹਦੇ 'ਚ ਇੱਕ ਸਟੱਡੀ ਵੀ ਕੀਤੀ ਆ, ਉਹਦੇ 'ਚ ਜਿਹੜਾ ਨਿਮਹਾਂਸ ਕਰਕੇ ਉਹਨਾਂ ਨੇ, National Institute of Mental Health, ਉਹ ਕਹਿੰਦੇ ਜੀ prohibition does not work, education does. ਠੀਕ ਹੈ ਜੀ, ਜੋ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਕੁਛ ਕੰਮ ਜਿਹੜੇ ਹੈਗੇ ਆ ਉਹ ਕੇਂਦਰ ਸਰਕਾਰ ਨੇ ਕਰਨੇ ਆ। ਵੈਸੇ ਹੁਣ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਕਿਹਾ ਕਿ ਅਸੀਂ ਜਿਹੜੇ ਨਸ਼ਿਆਂ ਦੀ ਅਸੀਂ ਸੇਲ ਨਹੀਂ ਹੋਣ ਦਿਆਂਗੇ। ਮੈਂ ਉਮੀਦ ਕਰਦਾ ਕਿ ਜਿਹੜੀ ਗੁਜਰਾਤ ਦੀ ਪੋਰਟ ਤੋਂ ਜਾਂ ਮਹਾਰਾਸ਼ਟਰ ਦੀ ਪੋਰਟ ਤੋਂ ਆਉਂਦਾ, ਤਿੰਨ ਤਿੰਨ ਸਟੇਟਸ ਟੱਪ ਕੇ ਆਉਂਦਾ ਜਿਹੜਾ, ਉਹ ਵੀ ਪਾਕਿਸਤਾਨ ਤੋਂ ਹੀ ਆਉਂਦਾ, ਉਹ ਨਹੀਂ ਆਏਗਾ। ਮਤਲਬ ਹੁਣ ਇੱਕ ਨਵਾਂ ਨਸ਼ਾ ਜਿਹੜਾ ਤੁਹਾਡਾ ਐਮਫੈਟਾਮੀਨ, ਡੈਕਸਟਰੋ ਐਮਫੈਟਾਮੀਨ, ਸਟਿਮੂਲੈਂਟਸ ਹੈ, ਕਿਉਂਕਿ ਜਿਹੜੀ ਤੁਹਾਡੀ ਹੈਗੀ ਆ ਨਾ ਹੈਰੋਇਨ, ਇਹਦੀ ਪ੍ਰੋਡਕਸ਼ਨ ਬੰਦ ਹੋ ਰਹੀ ਆ, ਇਹ ਬਹੁਤ ਘੱਟ ਗਿਆ ਇਹਦੀ ਪ੍ਰੋਡਕਸ਼ਨ। ਸੋ ਹੁਣ ਨਵੀਂ ਕਿਸਮ ਦੇ ਨਸ਼ੇ ਲੈ ਕੇ ਆ ਰਹੇ ਆ ਉਹ। ਸੋ ਇਹ ਅਸੀਂ ਅਵੇਅਰ ਹਾਂ ਜੀ ਇਹਦੇ ਬਾਰੇ ਔਰ ਸਾਰਾ ਕੁਝ ਕਰ ਰਹੇ ਹਾਂ। ਇੱਕ ਔਨਲਾਈਨ ਫਾਰਮੇਸੀ, ਉਹਨਾਂ ਨੂੰ ਮੈਂ ਕਿਹਾ ਰੈਗੂਲੇਟ ਕਰੋ। ਔਨਲਾਈਨ ਬੱਚੇ ਜੋ ਮਰਜ਼ੀ ਮੰਗਾਈ ਜਾਂਦੇ ਆ, ਜੋ ਵੈਪਿੰਗ ਹੈ ਆ, ਜੋ ਸਟ੍ਰਾਬੇਰੀ ਹੈ, ਔਨਲਾਈਨ ਮੰਗਾ ਲੈਂਦੇ ਆ ਬੱਚੇ ਜੀ। ਉਹਨੂੰ ਰੈਗੂਲੇਟ ਕਰਨਾ ਪਏਗਾ। ਉਹ ਮੈਂ ਨੱਡਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਹਨੂੰ ਰੈਗੂਲੇਟ ਕਰਨਗੇ।
ਸਰ, ਇੱਕ ਨਸ਼ਿਆਂ ਦੀ ਗੱਲ ਚੱਲ ਰਹੀ ਨਾ, ਨਸ਼ਿਆਂ ਦੇ ਨਾਲ ਨਾਲ ਇੱਕ ਜ਼ਹਿਰੀਲਾ ਦੁੱਧ ਵੀ ਤਿਆਰ ਹੋ ਰਿਹਾ ਹੈ। ਜੇ ਨਾਲੋਂ ਨਾਲ ਕਾਰਵਾਈ ਪੁਲਿਸ ਦੁੱਧ ਤੇ ਵੀ ਕਰਦੇ ਜੀ, ਕਿਉਂਕਿ ਹੁਣ ਤਾਂ ਚੱਲੇ ਰਿਹਾ ਪਿੰਡਾਂ ਦੇ ਵਿੱਚ ਜਿਹੜਾ।
ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ, ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਮੈਨੂੰ ਲੁਧਿਆਣੇ ਤੋਂ ਇੱਕ ਬੰਦੇ ਦਾ ਫੋਨ ਆਇਆ ਜੀ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਫਲਾਨੀ ਜਗ੍ਹਾ ਤੋਂ ਇੰਨੇ ਵਜੇ ਇੱਥੇ ਲਾਉਂਦੇ ਆ। ਮੈਂ ਦੂਜੇ ਦਿਨ ਉੱਥੇ ਨਾਕਾ ਲਗਾ ਕੇ ਫੜ ਲਿਆ, ਉਹ ਬੰਦੇ ਵੀ ਫੜ ਲਏ, ਦੁੱਧ ਵੀ ਟੈਸਟ ਹੋ ਗਿਆ, ਜਿਹੜੀ ਗੱਲ ਤੁਸੀਂ ਕਹਿੰਦੇ ਆ ਨਕਲੀ ਵੀ ਨਿਕਲ ਆਇਆ ਅਤੇ ਹੁਣ ਉਹ ਬੰਦੇ ਜੇਲ੍ਹ 'ਚ ਵੀ ਆ ਜੀ ਉਹ। Give me actionable information, I will take immediate action ਜੀ। ਤੁਸੀਂ ਡਿਪਟੀ ਕਮਿਸ਼ਨਰ ਨੂੰ ਦੇ ਦਿਓ, MLA ਨੂੰ ਦੇ ਦਿਓ, SSP ਸਾਹਿਬ ਨੂੰ ਦੇ ਦਿਓ ਵੀ ਇਹ ਫਲਾਨੇ ਬੰਦੇ, ਸਾਨੂੰ ਇੱਕ ਵਾਰੀ ਪਤਾ ਲੱਗ ਜਾਏ। ਸਾਡੇ ਕੋਲ ਪੂਰਾ ਸਿਵਲ ਸਰਜਨ ਬੈਠਿਆ ਜੀ।
ਕਈ ਡੈਰੀਆਂ ਤੇ ਛਾਪੇਮਾਰੀ ਹੋਈ ਹੈ ਜੀ, ਸੈਂਪਲ ਵੀ ਭਰੇ ਗਏ, ਪਰ 2-3 ਮਹੀਨਿਆਂ ਬਾਅਦ ਦੁਬਾਰਾ ਫੇਰ ਉਹੀ ਕੰਮ ਚੱਲ ਪੈਂਦਾ ਹੈ। ਉਹ ਨਹੀਂ ਸਮਝ ਸਾਨੂੰ ਲੱਗੀ ਵੀ ਕਿਉਂ। ਕਈ ਵਾਰ ਸਾਡੇ ਭਵਾਨੀਗੜ੍ਹ ਦੇ ਨੇੜੇ ਕਈ ਵਾਰ
ਚਲੋ ਤੁਸੀਂ ਇੱਕ ਵਾਰੀ ਦਿਓ।
ਮਹੀਨਿਆਂ ਬਾਅਦ ਉਹ ਦੁਬਾਰਾ ਵੀ ਵਾਪਸ ਆ ਜਾਂਦੇ ਨੇ, ਕੰਮ ਫੇਰ।
ਦੇਖੋ, ਜਿਹੜੇ ਬੰਦੇ ਮਾੜੇ ਬੰਦੇ ਆ, ਉਹਨਾਂ ਨੇ ਉਹੀ ਕੰਮ ਕਰਨੇ ਆ। ਸਾਡਾ ਕੰਮ ਹੈ ਉਹਨਾਂ ਨੂੰ ਫੜਨਾ, ਪੁਲਿਸ ਦਾ ਕੰਮ ਹੈ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰਨਾ। ਅਸੀਂ ਟੈਸਟ ਲੈਣਾ, ਸੈਂਪਲ ਕਰਨਾ, ਉਹਨਾਂ ਨੂੰ ਮਤਲਬ ਇੱਕ ਬੰਦੇ ਬਣਾ ਦਾਂਗੇ ਉਹਨਾਂ ਨੂੰ। ਸਾਨੂੰ ਇੱਕ ਵਾਰੀ ਐਕਸ਼ਨੇਬਲ ਇਨਫੋਰਮੇਸ਼ਨ ਦੇ ਦਿਓ ਕਿ ਫਲਾਨੀ ਜਗ੍ਹਾ 'ਤੇ ਆ, ਉਹ ਕਰਕੇ ਅਸੀਂ ਉਹਨਾਂ ਨੂੰ ਜਾ ਕੇ ਫੜ ਕੇ ਉਹਨਾਂ ਨੂੰ ਸਜ਼ਾ ਲਾ ਦਾਂਗੇ।
ਤੇ ਇੱਕ ਜਿਹੜੀ ਸਿੰਥੈਟਿਕ ਨਸ਼ਾ ਹੈਗਾ, ਉਹਦੇ ਨਾਲ ਨਾਲ ਇੱਕ ਜਿਹੜੀ ਸੌਫਟ ਡਰਿੰਕ ਹੈਗੀ, ਉਹ ਬਹੁਤ ਯੂਜ਼ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਵੀ ਲਗਾਤਾਰ ਅਸੀਂ ਦੇਖਦੇ ਹਾਂ ਕਿ ਉਹ ਲਗਾਤਾਰ ਆਮ ਦੁਕਾਨਾਂ ਤੇ ਉਹਦੀ ਵਿਕਰੀ ਹੈ, ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਦੇ ਵਿੱਚ ਕੈਫੀਨ ਦੀ ਮਾਤਰਾ ਵੀ ਦੱਸਿਆ ਜਾ ਰਹੀ ਕਾਫੀ ਜ਼ਿਆਦਾ ਹੈ।
ਦੇਖੋ, ਉਹਦੇ 'ਚ ਨਾ ਇਹਨੂੰ ਐਨਰਜੀ ਡਰਿੰਕ ਕਹਿੰਦੇ ਆ ਜੀ, ਉਹ ਕੋਈ ਬੈਨਡ ਨਹੀਂ ਹੈ, ਉਹ ਫਸਾਈ ਵੱਲੋਂ ਆ। ਮੈਂ ਇਹ ਕੰਸਰਨ ਰੇਜ਼ ਕਰਾਂਗਾ ਜੀ ਹੁਣ ਜਾ ਕੇ। ਅੱਜ ਇਹ ਬਹੁਤ ਗੱਲ ਆਈ ਹੈ, ਸਕੂਲੀ ਬੱਚਿਆਂ ਦੇ ਵਿੱਚ ਬਹੁਤ ਹੈ, ਉਹਦੇ ਨਾਲ ਵੀ ਐਡਿਕਸ਼ਨ ਹੋ ਰਹੀ ਹੈ। ਸੋ ਮੈਂ ਇਮੀਡੀਏਟਲੀ ਇਹ ਕਰਨ ਜਾ ਰਿਹਾ ਵੀ ਜਿਸ ਤਰ੍ਹਾਂ ਸਕੂਲਾਂ ਦੇ ਆਸ-ਪਾਸ ਨਾ ਜੀ ਟੋਬੈਕੋ ਜਾਂ ਹਸਪਤਾਲਾਂ ਦੇ ਆਸ-ਪਾਸ ਜਾਂ ਰਿਲੀਜੀਅਸ ਪਲੇਸਸ ਦੇ ਆਸ-ਪਾਸ ਤੁਸੀਂ ਤੰਬਾਕੂ ਦਾ ਖੋਖਾ ਨਹੀਂ ਲਾ ਸਕਦੇ। ਸੋ ਉਹ ਮੈਂ ਐਨਰਜੀ ਡਰਿੰਕ ਨੂੰ ਵੀ ਉਸ ਕੈਟਾਗਰੀ 'ਚ ਪਾਵਾਂਗਾ ਕਿ ਉੱਥੇ ਨਹੀਂ ਕਰ ਸਕਦੇ। ਬੱਚਿਆਂ ਵਾਸਤੇ ਪ੍ਰੋਹਿਬਿਟਡ ਹੈ, ਬੈਨਡ ਨਹੀਂ ਹੈ, ਬੱਚਿਆਂ ਵਾਸਤੇ ਪ੍ਰੋਹਿਬਿਟਡ ਹੈ ਉਹ, ਤੇ ਬੱਚਿਆਂ ਨੂੰ ਨਹੀਂ ਦੇਣੀ ਉਹ ਡਰਿੰਕ, ਹਾਰਮਫੁੱਲ ਹੈ। ਇਹ ਕੁਛ ਗੱਲਾਂ ਪੇਰੈਂਟਸ ਨੂੰ ਸਮਝਣੀਆਂ ਪੈਣਗੀਆਂ ਜੀ, ਸਮਾਜ ਨੂੰ ਸਮਝਣੀਆਂ ਪੈਣਗੀਆਂ ਕਿ ਬੱਚੇ, ਪੇਰੈਂਟਸ ਧਿਆਨ ਰੱਖਣ ਉਹਨਾਂ ਦਾ। ਪੇਰੈਂਟਸ ਵੀ ਘਰਾਂ ਦੇ ਵਿੱਚ ਐਨਰਜੀ ਡਰਿੰਕਸ ਨਾ ਵਰਤਣ। ਉਹ ਜੇ ਘਰ ਵਿੱਚ ਪਈ ਹੈ ਤੇ ਜੇ ਮਾਂ ਬਾਪ ਪੀਂਦੇ ਤਾਂ ਬੱਚੇ ਵੀ ਪੀਣਗੇ ਜੀ। That is where it starts. ਸੋ ਇਹਦੇ ਵਾਸਤੇ ਆਪਾਂ ਨੂੰ ਇਹ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਸਕੂਲਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਇਹਦੇ ਵਾਸਤੇ।